ਓਕੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਕੋਲੇ ਆਏ ਆ ਤੇ ਅੱਜ ਨਗ ਜਿਹੜੇ ਆ ਦੋਸਤੋ ਤੁਹਾਨੂੰ ਵਿਖਾ ਦਾਂਗੇ ਨੀਲੀ ਰਾਵੀ ਦੇ। ਨੀਲੀ ਰਾਵੀ ਦੇ ਪਸ਼ੂ ਦੋਸਤੋ ਅੱਜ ਦਿਖਾਵਾਂਗੇ। ਆਲਮੋਸਟ ਜਿੰਨੇ ਵੀ ਦੋਸਤੋ ਦਿਖਾਵਾਂਗੇ ਲਗਭਗ ਸੂਏ ਸਵਾਏ ਵੀ ਹੋਣਗੇ। ਜੇਕਰ ਕੋਈ ਗੱਭਣ ਹੋਇਆ ਤਾਂ ਦੋਸਤੋ ਉਹਦੀ ਇਨਫੋਰਮੇਸ਼ਨ ਵੀ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜਰੂਰ ਦੇਖ ਲਿਓ ਦੋਸਤੋ। ਬਾਕੀ ਅੱਗੇ ਨਵੇਂ ਫਾਰਮਰ ਵੀਰ ਜਿਹੜੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਬਾਈ ਹਰਵੇਲ ਦਾ ਜਿਹੜਾ ਫਾਰਮ ਆ ਦੋਸਤੋ, ਬਿਲਕੁਲ ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਵੀ ਆ ਤੇ ਅੱਜ ਇਸ ਵੀਡੀਓ ਦੇ ਵਿੱਚ ਘੱਟੋ ਘੱਟ ਵੀ 5-7 ਨਗ ਜਿਹੜੇ ਆ ਉਹ ਮੱਝਾਂ ਤੁਹਾਨੂੰ ਦਿਖਾ ਦਾਂਗੇ। ਠੀਕ ਆ, ਟਾਈਮਿੰਗ ਥੋੜੀ ਜੀ ਲੇਟ ਹੋ ਗਏ ਆ, ਨਾਈਟ ਦਾ ਟਾਈਮ ਹੁੰਦਾ ਜਾਂਦਾ ਦੋਸਤੋ। ਬਾਕੀ ਜਿੰਨੀ ਵੀ ਜਾਣਕਾਰੀ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਆਜੋ ਕਰਦੇ ਆਂ ਗੱਲਬਾਤ। ਠੀਕ ਹੈ ਜੀ, ਬਾਕੀ ਆਪਣੀ ਨਰਕ ਪਰਖਾ ਤਸੱਲੀ ਆ ਜਿਹੜੀ ਤੁਸੀਂ ਘਰ ਵਿਜ਼ਿਟ ਕਰਕੇ ਹਰ ਵਾਰ ਦੀ ਤਰ੍ਹਾਂ ਜਿਹੜਾ ਵੀਰ ਵੀ ਕੋਈ ਖਰੀਦਦਾਰ ਆਊਗਾ ਤਸੱਲੀ ਤੁਸੀਂ ਕਰਨੀ ਆ। ਆਜੋ, ਸਭ ਤੋਂ ਪਹਿਲਾਂ ਵੀਰ ਹਰਵੇਲ, ਕੀ ਹਾਲ ਚਾਲ ਨੇ?
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਜਾਂ ਪਿਆਰ ਦੇ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰ।
ਵਧੀਆ ਜੀ।
ਅੱਛਾ ਹਰਵੇਲ ਵੀਰੇ, ਅੱਜ ਪਸ਼ੂ ਟੋਟਲ ਕਿੰਨੇ ਨਗ ਨੇ?
ਓਵਰਹਾਲ ਸੰਧੂ ਸਾਹਿਬ 6 ਨੇ, 5 ਸੂਈਆਂ ਨੇ ਤਾਜ਼ੀਆਂ, ਇੱਕ ਸੂਣ ਵਾਲੀ ਆ, ਤਾਂ ਸਾਰੀਆਂ ਇੱਕ ਦੂਜੀ ਤੋਂ ਵਧੀਆ ਨੇ।
ਹਾਂਜੀ। ਹਾਂ। ਹੂੰ। ਹੂੰ।
ਦੋ ਨੀਲੀ ਦੇ ਨਗ ਨੇ, 4 ਮੋਹਰਾ ਦੇ ਨੇ।
ਹਾਂ, ਠੀਕ ਆ ਜੀ। ਦੋ ਨੀਲੀ ਰਾਵੀ ਦੀਆਂ ਦੋਸਤੋ ਮੱਝਾਂ ਦਿਖਾ ਦਾਂਗੇ ਤੇ ਚਾਰ ਮੋਹਰਾ ਦੀਆਂ, 6 ਨਗ ਆ, ਪੰਜ ਸੂਏ ਸਵਾਏ ਆ ਤੇ ਇੱਕ ਗੱਭਣ। ਆਓ ਕਰਦੇ ਆ ਇਨਫੋਰਮੇਸ਼ਨ ਸਾਂਝੀ। ਸੋ ਕਾਫੀ ਵਧੀਆ ਮਾਲ ਪਸੰਦ ਆਊਗਾ ਦੋਸਤੋ ਤੁਹਾਨੂੰ। ਹਰਵੇਲ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ। ਬੜੀ ਵਧੀਆ ਚੰਗੀ ਵੱਡੇ ਪੱਲੇ ਦੀ ਜਿਹੜੀ ਮੈਂ ਆਪਣੇ ਕੋਲ ਨੀਲੀ ਰਾਵੀ ਦੀ।
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਸੂਈ ਨੂੰ ਕਰੀਬ 5-6 ਦਿਨ ਹੋ ਗਏ ਆ, ਬੱਚੇ ਦੇ ਨਾੜੂ ਨਾਲ ਆ।
ਹਾਂਜੀ ਹਾਂਜੀ। ਅੱਛਾ ਜੀ,
ਕਰੀਬ
ਠੀਕ ਹੈ ਜੀ,
9-10 ਕਿਲੋ ਕੱਚਾ ਬੋਲਾ ਕਹਿ ਸਕਦੇ ਆਪਾਂ।
ਠੀਕ ਹੈ ਜੀ। 5-6 ਦਿਨ ਦਾ ਸਮਾਂ ਹੋ ਗਿਆ ਦੋਸਤੋ। ਮਗਰ ਜਿਹੜਾ ਇਹ ਮੇਲ ਕਾਫ ਆ, ਕੱਟਾ ਹੈ ਇਸ ਮੱਝ ਦੇ ਥੱਲੇ, ਨੀਲੀ ਰਾਵੀ ਦੀ ਆ, ਡਬਲ ਮੱਝ ਆ। ਸੋ ਪੂਰੀ ਇੱਕ ਵਾਰੀ ਪਿੱਠ ਪੁੜੇ ਤੋਂ ਵੇਖ ਕੇ ਚੈੱਕ ਕਰੋ, ਬਾਡੀ ਬਣਤਰ ਵੇਖੋ ਜੀ। ਬਾਕੀ ਹਾਂਜੀ
ਬਾਕੀ ਸੰਧੂ ਸਾਹਿਬ ਮੱਝ 'ਚ ਕੋਈ ਸ਼ੱਕ ਨਹੀਂ, ਮੱਝ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਸੇਲ ਹੋ ਚੁੱਕੀ ਸੀ, ਪਰ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਜੇ ਆਪਾਂ ਵਪਾਰੀ ਕਿਸੇ ਵੀ ਭਰਾ ਦਾ ਪਸ਼ੂ ਰੋਕਦੇ ਆ ਕਿ ਅਸੀਂ ਤੁਰਨ ਲੱਗੇ ਘਰੋਂ ਆ ਗਏ, ਅਸੀਂ 10 ਮਿੰਟ 'ਚ ਆ ਗਏ, ਅਸੀਂ 2 ਘੰਟਿਆਂ 'ਚ ਆ ਗਏ, ਹਨਾ, ਤਾਂ ਆਪਾਂ ਕੀ ਹੁੰਦਾ ਵਾ ਕਿ ਜਿਹੜਾ ਭੈਣ ਭਰਾ ਕੋਈ 200 ਕਿਲੋਮੀਟਰ ਤੋਂ ਚੱਲ ਕੇ ਆ ਰਿਹਾ ਤਾਂ ਸਾਡਾ ਫਰਜ਼ ਬਣਦਾ ਵਪਾਰੀ ਭਰਾ ਦਾ ਕਿ ਉਹਦੀ ਅਸੀਂ ਵੇਟ ਕਰੀਏ।
ਹਾਂਜੀ ਹਾਂਜੀ। ਹਾਂ, ਬਿਲਕੁਲ।
ਪਰ ਅੱਗੋਂ ਜਿਹੜਾ ਵੀ ਖਰੀਦ ਰਿਹਾ ਵਾ ਉਹਦਾ ਵੀ ਫਰਜ਼ ਬਣਦਾ ਕਿ ਅਸੀਂ ਦੱਸੀਏ ਵੀ ਅਸੀਂ ਸੱਚ 'ਚ ਤੁਰ ਪਏ ਆ ਜਾਂ ਨਹੀਂ ਤੁਰ ਪਏ, ਕਿਉਂਕਿ ਇੱਕ ਸੋਸ਼ਲ ਵਰਕ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਜਿਹਦੇ ਵਿੱਚ ਸੰਧੂ ਸਾਹਿਬ ਪਤਾ ਹੀ ਨਹੀਂ ਕਿ ਹੁਣ ਕਾਲ ਤੁਹਾਡੀ ਆਈ ਆ, 2 ਮਿੰਟ ਬਾਅਦ ਕਿਹਦੀ ਆ ਜਾਣੀ ਆ।
ਹੂੰ। ਮੀਡੀਆ, ਬਿਲਕੁਲ।
ਕਈ ਚਾਹਵਾਨ ਹੁੰਦੇ ਸੱਜਣ ਤਾਂ ਆਪਾਂ ਉਹਨਾਂ ਨੂੰ ਵੀ ਮਨਾ ਕਰ ਦਿੰਦੇ ਆ ਕਿ ਕੋਈ ਉਸ ਘਰ ਤੋਂ ਚੱਲਿਆ ਤੇ ਕਿਤੇ ਉਹਨੂੰ ਫੇਰਾ ਨਾ ਪਵੇ ਕਿ ਹਾਂ, ਸੇਲ ਹੋ ਚੁੱਕਿਆ ਤਕਰੀਬਨ ਕਹਿ ਦਈਦਾ।
ਸੇਲ ਹੋ ਚੁੱਕਿਆ ਕਹਿ ਦਈਦਾ। ਹਾਂ
ਬੇਨਤੀ ਆ ਵੀ ਇਹੋ ਜਿਹਾ ਕੰਮ ਨਾ ਕਰਨ, ਜੇ ਘਰ ਤੋਂ ਚੱਲਿਆ ਤਾਂ ਸੱਚ ਦੱਸਣ, ਨਹੀਂ ਚੱਲੇ ਤਾਂ ਵੀ ਸੱਚ ਦੱਸਣ।
ਬਿਲਕੁਲ ਬਿਲਕੁਲ।
ਤਾਂ ਕਈ ਇਹ
ਬਾਕੀ ਦੋਸਤੋ ਜ਼ਬਾਨਾਂ ਦੇ ਵਣਜ ਨੇ, ਜ਼ਬਾਨਾਂ ਦੇ ਸੌਦੇ ਆ। ਕਈ ਵਾਰੀ ਚਲੋ ਯਾਰੀ ਦੋਸਤੀ ਗਾਂਹ ਦੀ ਗਾਂਹ ਕਿਤੇ ਸੂਹ ਸਿਆ ਹੁੰਦੀ ਆ ਵੀ ਚਲੋ ਸਾਈ ਬਿਆਨਾ ਨਹੀਂ ਵੀ ਕਰਦੇ ਗੇ ਕਈ। ਇਸ ਕਰਕੇ ਮੇਰਾ ਵੀਰ ਟਾਈਮਿੰਗ ਹੈ ਜਿਹੜੀ ਆਪਣੀ ਤੇ ਅਗਲੇ ਬੰਦੇ ਦੀ ਨਾ ਖਰਾਬ ਕਰਿਆ ਕਰੋ, ਕਿਉਂਕਿ ਪਹਿਲਾਂ ਜਿਹੜੀ ਆਪਾਂ ਵੀਡੀਓ ਅੱਜ ਤੋਂ 2-4 ਦਿਨ ਪਹਿਲਾਂ ਪਾਈ ਸੀ, ਉਹਦੇ 'ਚ ਜਿਹੜੀ ਇਹ ਨੀਲੀ ਰਾਵੀ ਦੀ ਮੱਝ ਆਪਾਂ ਦਿਖਾਈ ਸੀ ਤੇ ਕਾਫੀ ਫੋਨ ਕਾਲਾਂ ਆਈਆਂ ਵੀ ਆ।
ਬਹੁਤ ਕਾਲਾਂ ਆਈਆਂ ਸੰਧੂ ਸਾਹਿਬ, ਮੱਝ ਤਕਰੀਬਨ ਬਹੁਤ ਭੈਣ ਭਰਾਵਾਂ ਨੂੰ ਮੈਂ ਨਿਰਾਸ਼ ਕੀਤਾ ਕਿ ਨਹੀਂ ਵਿਕ ਗਈ ਆ ਜਾਂ ਹਨਾ ਜੋ ਵੀ, ਪਰ ਇੱਕ ਭਰਾ ਨੇ ਮੱਝ ਡਕਾ ਛੱਡੀ, ਤਾਂ ਮੈਂ ਦੂਜਿਆਂ ਨੂੰ ਸਾਰਿਆਂ ਨੂੰ ਜਵਾਬ ਦਿੰਦਾ ਰਿਹਾ ਕਿ ਸੇਲ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤਾਂ ਇਦਾਂ ਦਾ ਕੰਮ ਆਪਾਂ ਨਾ ਕਰੀਏ ਹਨਾ।
ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਪ੍ਰੈਜ਼ੈਂਟ ਟਾਈਮ ਜਿਹੜੀ ਗੱਲ ਕਰਦੇ ਆ। ਹਰਵੇਲ ਬਾਈ 6-7 ਦਿਨ ਹੋ ਗਏ ਆ ਤੇ ਕੱਚਾ ਬੌਲਾ ਤੁਸੀਂ ਦੱਸਣ ਡਿਆ ਵੀ ਹੁਣ ਕੀ ਥੱਲੇ ਚਵਾਵਾਂਗੇ ਆਪਾਂ ਇਹਦੇ?
ਲਗਭਗ 10 ਦੇ ਲਾਗੇ ਬੰਨੇ ਇਸ ਟਾਈਮ।
ਠੀਕ ਆ ਜੀ,
ਤਾਂ ਸੰਧੂ ਸਾਹਿਬ 13-14 ਦੀ ਜਿਹੜੀ ਚਵਾਈ
10 ਕਿਲੋ ਦੋਸਤੋ ਮਿਲਕ ਜਿਹੜਾ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ ਇਹਦੇ ਥੱਲਿਓਂ ਤੇ 13-14 ਲੀਟਰ ਮਿਲਕ ਭਰ ਦੇਊਗੀ। ਬਾਕੀ ਆਪਾਂ ਤੋੜ ਕੇ ਦਿਖਾਉਣੇ ਆ।
ਸੰਧੂ ਸਾਹਿਬ ਭਰਨ ਨੂੰ ਭਾਵੇਂ 20 ਭਰਦੇ, ਜਿੱਦਾਂ ਇਹਦਾ ਕੱਦ ਵਜਨ ਸਭ ਕੁਝ, ਪਰ ਆਪਾਂ ਇੱਕ ਨਾਰਮਲ ਚਵਾਈ ਜਿੰਨੀ ਕਿ ਆਪਣੀ ਘਰੇਲੂ ਸੇਵਾ ਹੁੰਦੀ ਆ ਪਰਿਵਾਰਾਂ ਦੀ, ਆਪਾਂ ਉਸੇ ਹਿਸਾਬ ਨਾਲ ਹੀ ਗੱਲ ਕਰਾਂਗੇ।
ਹਾਂ ਹਾਂ, ਠੀਕ ਹੈ ਜੀ। ਇੱਕ ਨਾਰਮਲ ਸੇਵਾ ਵੀਰਾਂ ਦਾ ਵੀ ਜਿੰਨੀ ਆਪਣੀ ਹੁੰਦੀ ਆ ਉਹਦੇ ਅਕੋਰਡਿੰਗ ਆਪਾਂ ਕਹਿ ਸਕਦੇ ਆ ਵੀ 13 14 13 14 ਲੀਟਰ ਦੇ ਦੇਊਗੀ, ਦੁੱਧ ਭਰ ਦੇਊਗੀ। ਬਾਕੀ ਥਣ ਲੇਵਾ ਭਰਾਵੋ ਤੁਹਾਨੂੰ ਵਿਖਾ ਦਿੰਦੇ ਆ ਤਸੱਲੀ ਦੇ ਨਾਲ। ਆਹ ਦੇਖੋ ਜੀ।
ਸੰਧੂ ਸਾਹਿਬ ਇੱਕ ਸਪੈਸ਼ਲ ਪੀਸ ਆਏ।
ਹਾਂ ਲਓ ਜੀ, ਬਾਕੀ ਹੁਣ ਮੌਕੇ ਦੀ ਗੱਲ ਕਰ ਲਈਏ ਦੋਸਤੋ, ਹਜੇ 6-7 ਦਿਨ ਹੋਏ ਹੋਣਗੇ, ਵੱਧ ਤੋਂ ਵੱਧ ਇੱਕ ਹਫ਼ਤਾ ਤੁਸੀਂ ਮੰਨ ਕੇ ਜਿਹੜਾ ਵੇਖ ਸਕਦੇ ਹੋ ਵੀ ਘੱਟੋ ਘੱਟ ਵੀ 10 ਕਿਲੋ ਅੱਜ ਮੌਜੂਦਾ ਟਾਈਮ ਦੇ ਵਿੱਚ ਆ। ਇੱਕ ਸਾਰ ਹਵਾਨਾ ਲੇਵਾ, ਇੱਕ ਸਾਰ ਥਣ ਦਾ ਸਾਈਜ਼ ਆ।
ਸੰਧੂ ਸਾਹਿਬ, ਵੀਡੀਓ ਥੋੜੀ ਲੰਬੀ ਹੋ ਜਾਣੀ, ਨਹੀਂ ਤਾਂ ਆਪਾਂ ਚਵਾਈ ਵੀ ਦਿਖਾਉਣੀ ਸੀ ਇਹਦੀ।
ਬਿਲਕੁਲ ਜੀ, ਨਹੀਂ ਪਸ਼ੂ ਹਜੇ ਕਾਫੀ ਦਿਖਾਉਣੇ ਆ ਬਾਈ ਆਪਾਂ।
ਹਾਂ,
ਠੀਕ ਆ ਜੇ ਦੋਸਤੋ ਵੈਸੇ ਵੀ ਵੀਡੀਓ ਬਹੁਤੇ ਵੀਰਾਂ ਦਾ ਸ਼ਿਕਵਾ ਹੁੰਦਾ ਵੀ ਵੀਰ ਵੀਡੀਓ ਜ਼ਿਆਦਾ ਲੰਬੀ ਕਰ ਦਿੰਦਾ, ਪਰ ਥੋੜਾ ਜਿਹਾ
ਬਾਕੀ ਸੰਧੂ ਸਾਹਿਬ ਬਰੀਡ ਵਾਈਜ਼ ਜਿੰਨੇ ਵੀ ਇਹਦੇ ਤਾਂ ਆਪਾਂ ਨੀਲੀ ਦੇ ਬੱਚੇ ਲੈਣੇ ਹੁਣ, ਇੱਕ ਤੋਂ ਇੱਕ ਬੱਚਾ ਇਹਦੇ ਆਊਗਾ।
ਹਾਂ ਹਾਂ
ਇੱਕ ਇਹਦਾ ਪਹਿਲੇ ਸੂਏ ਦਾ ਝੋਟਾ ਜਿਹੜਾ ਆਪਾਂ ਥੋੜੇ ਦਿਨਾਂ ਤੱਕ ਖਰੀਦਾਂਗੇ ਲੰਡੇ ਸਾਹ ਦਾ, ਤਾਂ ਉਹ ਵੀ ਆਪਾਂ ਸੇਲ ਕਰਾਂਗੇ, ਇਸੇ ਦਾ ਝੋਟਾ ਹੋਊਗਾ।
ਹਾਂ, ਲਓ ਜੀ, ਠੀਕ ਆ ਜੀ, ਇਸੇ ਦਾ ਝੋਟਾ ਆਊਗਾ। ਅੱਛਾ ਰਵੇਲ ਮੁੱਲ ਕੀ ਇਹਦਾ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ 97,000 ਰੁਪਈਆ, ਉਹ 'ਚੋਂ ਵੀ ਥੋੜਾ ਬਹੁਤਾ ਮਾਨਤਾਨ ਆਪਾਂ ਕਰਾਂਗੇ।
ਹਾਂ ਠੀਕ ਆ, 97,000 ਦੇ ਵਿੱਚੋਂ ਛੋੜ ਛੱਪਾ ਭਰਾਵੋ ਮਾਨਤਾਨ ਹੋ ਜਾਊਗਾ। ਠੀਕ ਆ, ਸੋ ਬਾਕੀ ਵੀਰ ਨੇ ਦੱਸ ਹੀ ਦਿੱਤੀ ਆ ਡਿਟੇਲ ਵੀ ਇਹ ਮੱਝ ਸੇਲ ਹੁੰਦੀ ਸੀ, ਚਲੋ ਕਿਸੇ ਭੈਣ ਭਰਾ ਵੀਰ ਨੇ ਡੱਕੀ ਸੀਗੀ।
ਸੰਧੂ ਸਾਹਿਬ ਭਾਵੇਂ ਘਰ ਵਾਲਿਆਂ ਦੇ ਮੁਤਾਬਕ 15-16 ਕਿਲੋ ਦੀ ਮਾਲਕ ਆ ਨਾਰਮਲ ਸੇਵਾ ਤੇ, ਪਰ ਫਿਰ ਵੀ ਆਪਾਂ 13-14 ਨਾਰਮਲ ਜਿਹੜਾ, ਪਰ ਬਰੀਡ ਵਾਈਜ਼ ਬੱਚੇ ਲੈਣੇ ਹੁਣ ਤਾਂ ਬਹੁਤ ਤਗੜੀ।
ਹਾਂ ਬਿਲਕੁਲ। ਅਗਲੀ ਮੱਝ ਜਿਹੜੀ ਆ ਭਰਾਵੋ ਇਹ ਵੀ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਉਂਦੇ ਆ, ਨੀਲੀ ਰਾਵੀ ਦੀ ਮੱਝ ਆ ਤੇ ਸੂਆ ਪੁੱਛ ਲੈਂਦੇ ਆ ਵੀਰ ਹਰਵੇਲ ਤੋਂ ਕਿੰਨਵਾਂ ਸੂਈ ਆ ਤੇ ਬੱਚਾ ਨਾਲ ਹੋਊਗਾ, ਮਿਲਕ ਦੁੱਧ ਪੁੱਛ ਲੈਂਦੇ। ਸੂਆ ਹਰਵੇਲ ਕਿੰਨਵਾਂ?
ਸੰਧੂ ਸਾਹਿਬ ਤੀਜਾ ਸੂਆ ਸੂਈ ਇਹ ਵੀ।
ਤੀਜੇ ਸੂਏ ਸੂਈ ਆ, ਬਿਲਕੁਲ ਸਟੇਟ ਫੇਸ ਕੁਆਲਿਟੀ ਵੇਖੋਗੇ ਦੋਸਤੋ, ਸਟੇਟ ਦੇ ਵਿੱਚ ਜਿਹੜਾ ਮੂੰਹ ਬਿਲਕੁਲ ਵਾਈਟ ਆ, ਚਾਰੇ ਪੈਰ ਧੋਤੇ ਆ ਤੇ ਥਣ ਲੇਵਾ ਆਰਡਰ ਕੁਆਲਿਟੀ ਜਿਹੜੀ ਆ ਦੋਸਤੋ ਇਹਦੇ ਵੀ ਕਾਫੀ ਬੈਸਟ ਆ। ਬਾਕੀ ਆਹ ਤੁਹਾਡੇ ਸਾਹਮਣੇ। ਹਫਤਾ ਹੋ ਗਿਆ ਸੂਈ ਨੂੰ ਜੀ?
ਹਫਤਾ ਲਗਭਗ ਸੰਧੂ ਸਾਹਿਬ।
ਹਫਤਾ ਹੋ ਗਿਆ, ਠੀਕ ਹੈ ਜੀ।
ਬਾਕੀ ਚਾਰੂ ਸੰਧੂ ਸਾਹਿਬ ਇੰਨੀ ਕਾ ਕਿ ਆਪਾਂ ਬਹੁਤ ਉਮੀਦ ਕਰ ਸਕਦੇ ਇਹਦੇ ਤੋਂ ਦੁੱਧ।
ਅੱਛਾ, ਹੁਣ ਮੌਕੇ ਦਾ ਕੀ ਹਾਜ਼ਰ ਹੈ ਜੀ, ਕਿੰਨਾ?
ਹਾਂ ਸੰਧੂ ਸਾਹਿਬ, ਇਸ ਟਾਈਮ ਇਹਦੇ ਥੱਲੇ ਵੀ ਕਰੀਬ 9 ਦੇ ਲਗਭਗ।
ਠੀਕ ਹੈ ਜੀ, 9 ਲੀਟਰ ਦੇ ਲਗਭਗ ਦੋਸਤੋ ਦੁੱਧ ਮੌਜੂਦ ਆ।
ਸੰਧੂ ਸਾਹਿਬ, ਬਾਕੀ ਵੀਰ ਜੀ ਆਪਾਂ ਬੇਨਤੀ ਕਰਦੇ ਹਾਂ, ਅਸਲ ਪਸ਼ੂ ਜਿਹੜਾ ਹੁੰਦਾ 20 ਤੋਂ 25 ਦਿਨ ਦੇ ਵਿੱਚ ਦੁੱਧ ਤੇ ਆਉਂਦਾ ਮਹੀਨੇ ਬਾਅਦ।
ਹੂੰ ਹੂੰ
ਤਾਂ ਬਹੁਤੇ ਭੈਣ ਭਰਾਵਾਂ ਦਾ ਇਹ ਹੁੰਦਾ ਕਿ ਮੁੱਲ ਇੰਨਾ ਮੰਗਿਆ ਤਾਂ ਦੁੱਧ ਇਹਦੇ ਥੱਲੇ 9-10 ਕਿਲੋ ਹੀ ਆ। ਪਰ ਸੰਧੂ ਸਾਹਿਬ ਕੀ ਹੁੰਦਾ ਵਾ ਕਿ ਜਦੋਂ ਜਿਹੜਾ ਬੌਲਾ ਵਾ
ਹਾਂ ਹਾਂਜੀ
ਇਹ ਇੰਨਾ ਹੀ ਹੁੰਦਾ, ਕਿਸੇ ਥੱਲੇ 7 ਹੋ ਗਿਆ, ਕਿਸੇ ਥੱਲੇ 5 ਹੋ ਗਿਆ, ਕਿਸੇ ਥੱਲੇ 8 ਹੋ ਗਿਆ।
ਹਾਂ ਬਿਲਕੁਲ ਠੀਕ ਆ, ਠੀਕ ਆ। ਅੱਛਾ ਹਰਵੇਲ ਬਾਈ, ਇਹਦਾ ਮੁੱਲ ਫਿਰ ਕੀ ਰਹੂਗਾ ਕੀ ਅੱਜ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ 73,000 ਆ, ਉਹਦੇ ਚੋਂ ਮਾਨਤਾਨ ਆਪਾਂ ਕਰਾਂਗੇ। ਬਾਕੀ ਨੀਲੀ ਬਰੀਡ ਤੇ ਕਿਸੇ ਕੰਮ ਕਰਨਾ ਹੋਵੇ ਤਾਂ ਇੱਕ ਬਿਲਕੁਲ ਬਹੁਤ ਵਧੀਆ ਜਿਹੜੀ ਕੁਆਲਿਟੀ ਹੋਣੀ ਚਾਹੀਦੀ ਇਹਦੇ ਵਿੱਚ ਹੈਗੀ,
ਅੱਛਾ ਜੀ, ਹਾਂ, 73,000 ਦੋਸਤੋ ਮੰਗ ਆ, ਠੀਕ ਹੈ ਜੀ, 73,000 ਡਿਮਾਂਡ, ਉਹਦੇ ਚੋਂ ਮਾਨਤਾਨ ਹੋ ਜਾਊਗਾ 73,000 ਦੇ ਵਿੱਚੋਂ।
ਉਹਦੇ ਚੋਂ ਵੀ ਮਾਨਤਾਨ ਸੰਧੂ ਸਾਹਿਬ।
ਇਸ ਤੋਂ ਬਾਅਦ ਅਗਲੀ ਮੱਝ ਤੁਹਾਨੂੰ ਵਿਖਾਉਣੇ ਆ, ਠੀਕ ਆ ਜੀ। ਤੇ ਹਾਈਟ ਕੱਦ ਇਸ ਮੱਝ ਦਾ ਵੀ ਤੁਸੀਂ ਵੱਡੀ ਮੰਨ ਸਕਦੇ ਹੋ, ਮੀਡੀਅਮ ਤੋਂ ਪਲੱਸ ਨੂੰ ਹਾਈਟ ਹੋਊਗੀ, ਠੀਕ ਹੈ ਜੀ, ਜਿਹੜੇ ਪਸ਼ੂ ਦੀ। ਅੱਛਾ, ਇਹ ਵੀ ਸੂਈ ਹੈ ਜੀ?
ਇਹ ਵੀ ਸੰਧੂ ਸਾਹਿਬ ਸੂਈ ਹੈ, 20 ਦਿਨ ਦਾ ਸੂਆ, 20 ਦਿਨ ਦਾ ਸੂਆ ਇਹਦਾ ਇਹ ਬੱਚਾ ਵਾ, 20 ਦਿਨ ਦਾ ਸੂਆ ਇਹਦਾ ਇਹ ਬੱਚਾ ਕੱਟਾ।
ਇਹ ਸੂਆ ਕਿੰਨਵਾਂ ਸੂਈ ਹੈ? ਕਿੰਨੇ ਦਿਨ ਦਾ? 20 ਦਿਨਾਂ ਦੀ ਸੂਈ ਹੈ, ਮਗਰ ਕੱਟਾ,
ਸੰਧੂ ਸਾਹਿਬ ਉਹ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਉਹਦਾ ਉਹ ਬੱਚਾ ਵਾ
ਠੀਕ ਆ। ਦੂਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਚੁੱਕੇ ਨੀਲੀ ਰਾਵੀ ਦੀ ਮੱਝ, ਉਹਦੇ ਮਗਰ ਆ ਜਿਹੜਾ ਕੱਟਾ ਹੈ, ਮੇਲ ਕਾਫ ਆ, ਇਹਦੇ ਮਗਰ ਵੀ ਜਿਹੜਾ ਇਹ ਕੱਟਾ ਹੈ ਜੀ।
ਕੱਟਾ।
ਆਹ ਮੱਝ ਦੇਖੋ, 20 ਦਿਨਾਂ ਦੀ ਸੂਈ ਹੈ ਤੇ ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਇਹਦੇ ਥੱਲੇ 9, 9.5, 10 ਦੀ, ਪਰ ਇਹ ਹੈ ਕਿ ਭਾਰੀ ਬਾਡੀ ਦੇ ਵਿੱਚ
9.5 10 ਕਿਲੋ ਦੋਸਤੋ ਦੁੱਧ ਇਹਦੇ ਥੱਲੋਂ ਤੁਸੀਂ ਚਵਾਈ ਕਰ ਸਕਦੇ ਜੇ। ਤੇ ਆਹ ਦੇਖੋ ਜੀ, ਠੀਕ ਹੈ ਜੀ, ਹਵਾਨਾ ਭਰਾਵੋ ਬਿਲਕੁਲ ਪੱਧਰ ਆ, ਠੀਕ ਹੈ ਜੀ, ਥਣ ਲੰਬਾਈ ਦੇ ਵਿੱਚ ਲੰਬਾ ਤੇ ਦੁੱਧ 9 9.5 ਲੀਟਰ ਜਿਹੜੀ ਇਹਦੇ ਕੋਲ ਚਵਾਈ ਹਾਜ਼ਰ ਆ। ਤੇ ਹਰਵੇਲ ਮੁੱਲ ਕੀ ਰਹੂਗਾ?
ਆ। ਸੰਧੂ ਸਾਹਿਬ ਇੱਕ ਨਾ ਬਿਲਕੁਲ ਜਿਵੇਂ ਘੱਟ ਪੈਸੇ ਲਾਉਣਾ ਚਾਹੁੰਦੇ ਭੈਣ ਭਰਾ ਤੇ ਚੀਜ਼ ਚੰਗੀ ਹੋਵੇ, ਸੇਮ ਇਹਦੇ ਵਿੱਚ ਉਹ ਚੀਜ਼ ਹੈਗੀ ਆ, ਘੱਟ ਰੇਟ ਆ, ਕੁਆਲਿਟੀ ਚੰਗੀ ਆ।
ਹਾਂ ਹਾਂ,
ਸੰਧੂ ਸਾਹਿਬ 63,500।
63.5, 63,500 ਜਿਹੜੀ ਦੋਸਤੋ ਇਹਦੀ ਡਿਮਾਂਡ ਹੈਗੀ ਆ, ਮੰਗ ਆ, ਯੈਸ ਨੋ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜਾਇਜ਼ ਹੈ।
ਬਾਕੀ ਛੋਟ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ ਦੋਸਤੋ, ਤੁਹਾਨੂੰ ਪਤਾ ਹੀ ਆ, ਬਾਕੀ ਕੋਈ ਫਿਕਸ ਰੇਟ ਨਹੀਂ ਹੁੰਦੇ। ਠੀਕ ਹੈ।
ਬਾਕੀ ਸੰਧੂ ਸਾਹਿਬ ਆਪਾਂ ਬਿਲਕੁਲ ਲਾਗੇ ਜਿਹੇ ਰੇਟ ਆ ਇਹਨਾਂ ਦੇ, ਕੋਈ ਛੋਟ ਛੱਪਾ ਹੁੰਦਾ, ਕੋਈ 1000 ਕੋਈ 500 ਹਨਾ, ਜਿਹੜੇ ਪਸ਼ੂ ਕਿਸੇ ਚੋਂ ਕੋਈ ਵੱਧ ਵੀ ਹੋ ਸਕਦਾ।
ਹਾਂ, ਬਿਲਕੁਲ ਜੀ, ਬਿਲਕੁਲ।
ਤਾਂ ਅੱਜ ਦਾ ਸੰਧੂ ਸਾਹਿਬ ਆਪਾਂ ਇੱਕ ਵੇਚਣ ਵਾਲੀ ਗੱਲ ਕਰਨ ਆ।
ਇਸ ਤੋਂ ਬਾਅਦ ਅਗਲੀ ਮੱਝ ਆਪਣੇ ਕੋਲ ਹੈ ਜੀ। ਅੱਛਾ ਹਰਵੇਲ ਬਾਈ, ਅਗਲੀ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਹਰਿਆਣੇ ਦੀ ਝੋਟੀ ਆ ਇਹ।
ਹਾਂਜੀ ਹਾਂਜੀ,
ਤਾਂ ਹਜੇ ਸੂ ਕੇ ਹਟੀ, ਜੇਰ ਹਜੇ ਬਾਕੀ ਆ, ਪਿੱਛੇ ਮੇਲ ਕਾਫ ਆਇਆ ਇਹਦੇ ABC ਦੇ ਸੀਮਨ ਦਾ, ਚੰਗਾ ਪਲਿਆ ਬੱਚਾ।
ਠੀਕ ਹੈ ਜੀ। ਅੱਛਾ ਜੀ, ਦਿਨ ਕਿੰਨੇ ਹੋ ਗਏ ਇਹਨੂੰ?
ਇਹ ਬਸ ਸੂ ਕੇ ਹਟੇ, ਜੇਰ ਪੈਣੀ ਹੈ ਬਸ।
ਆ ਹੁਣ ਜੇਰ ਪੈ ਗਈ ਹੈ ਕਿ ਬਾਕੀ ਹੈ?
ਨਹੀਂ ਨਹੀਂ, ਬਾਕੀ ਆ ਹਜੇ ਪੈ ਜੂਗੀ।
ਠੀਕ ਹੈ, ਜੇਰ ਦੋਸਤੋ ਹਜੇ ਪੈਣੀ ਬਾਕੀ ਹੈ। ਬੱਚਾ ਮਗਰ ਕੱਟਾ,
ਹਾਂ ਕੱਟਾ ਸੰਧੂ ਸਾਹਿਬ।
ਮੇਲ ਕਾਫ ਆ ਤੇ ਜੇਰ ਪ੍ਰੋਪਰ ਹਜੇ ਦੋਸਤੋ ਪਾ ਜੂਗੀ, ਠੀਕ ਆ। ਕੋਈ ਘੰਟੇ ਡੇਢ ਤੱਕ, ਘੰਟੇ ਤੱਕ ਜੇਰ ਪੈ ਜੂਗੀ। ਸੋ ਬਾਕੀ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ, ਬਿਲਕੁਲ ਤਾਜ਼ੀ, ਹੁਣੇ ਕੁਝ ਕੁ ਸਮਾਂ ਪਹਿਲਾਂ ਸੂਈ ਆ ਜੀ। ਆਹ ਦੇਖੋ ਜੀ।
ਸੰਧੂ ਸਾਹਿਬ ਚੰਗਾ ਹੈ, ਪਿੱਠ ਪੂੜਾ ਚੁੱਕ ਗਈ ਨਾ ਝੋਟੀ।
ਹਾਂ,
ਤਾਂ ਬਾਕੀ ਸੰਧੂ ਸਾਹਿਬ ਇਹਦੀ ਚੁਆਈ ਆਪਾਂ 2.5-3 ਲੀਟਰ ਦੀ ਕਰ ਲਈ ਆ, ਕਿਉਂਕਿ ਆਪਣੇ ਇੱਕ ਚੀਜ਼ ਆ, ਆਪਾਂ ਜਦੋਂ ਪਸ਼ੂ ਸੂੰਦਾ, ਸੂਣ ਤੋਂ ਜਸਟ ਕੋਈ ਆਪਾਂ ਅੱਧੇ ਘੰਟੇ ਬਾਅਦ ਜਿਹੜੀ ਆ ਪਸ਼ੂ ਦੇ ਮੁਤਾਬਕ ਅੱਧਾ ਕਿਲੋ ਤੋਂ ਲੈ ਕੇ ਜਿਹੋ ਜਿਹਾ ਪਸ਼ੂ ਆ, ਕਿਸੇ ਦੇ ਲਈ ਬੌਲਾ ਵੱਧ ਲੱਗਦਾ ਘੱਟ ਲੱਗਦਾ, ਤਾਂ ਆਪਾਂ ਕਰੀਬ ਇਹਦੀ 2.5 ਕਿਲੋ ਦੀ ਚੁਆਈ ਕਰਕੇ ਨਾਲ ਅੱਧਾ ਕਿਲੋ ਦੇਸੀ ਘਿਓ ਪਾ ਕੇ ਇਹਨੂੰ ਪਿਆ ਦਿੱਤਾ।
ਅੱਛਾ ਜੀ, ਅੱਛਾ, ਹੂੰ ਹੂੰ ਮਤਲਬ ਇਹ ਵੀ ਕੋਈ ਭੈਣ ਭਰਾ ਕੋਈ ਜੇਰ ਨਾ ਡੀਕਨ ਦਾ ਸੋਚੀ ਜਾਵੇ, ਕੋਈ 5-4 ਘੰਟੇ ਵੀ ਜੇਰ ਪਵੇ।
ਹਾਂ ਜੇਰ ਹਾਂ ਬਿਲਕੁਲ ਸੰਧੂ ਸਾਹਿਬ, ਅੱਧਾ ਕਿਲੋ ਦੇਸੀ ਘਿਓ, 2-2.5 ਕਿਲੋ ਬੌਲਾ ਜਿਹੜਾ ਇਹਨੂੰ ਪਿਆਤਾ ਆਪਾਂ, ਤਾਂ ਜਿਹੜੀ ਇਹਦੀ ਜੇਰ ਆਟੋਮੈਟਿਕਲੀ ਪੈ ਗਈ, ਇਹਨੂੰ ਪਿਆ ਦਿਓ।
ਹਾਂ, ਅੱਛਾ ਜੀ, ਇਹਦਾ ਬੌਲਾ ਚੁੱਕ ਕੇ ਇਹਨੂੰ ਪਿਆ ਦਿਓ। ਲਓ ਜੀ, ਇਸੇ ਦਾ ਬੌਲਾ ਦੋਸਤੋ ਮੱਝ ਦਾ, ਝੋਟੀ ਦਾ ਚੋ ਕੇ ਤੁਸੀਂ ਪਿਆ ਸਕਦੇ ਜੇ। ਜੇਰ ਜਿਹੜੀ ਹੈ ਦੋਸਤੋ ਬੜੇ ਵਧੀਆ ਢੰਗ ਤਰੀਕੇ ਨਾਲ ਪੂਰੀ ਜੇਰ ਪੈ ਜਾਊ, ਅੱਧਾ ਕਿਲੋ ਦੇਸੀ ਘਿਓ।
ਅੱਧਾ ਕਿਲੋ ਦੇਸੀ ਘਿਓ ਵਿੱਚ ਆਪਣੇ ਆਪ ਪਸ਼ੂ ਪੀ ਜਾਂਦਾ।
ਤੇ ਹਰਵੇਲ ਵੀਰੇ ਚਲੋ ਤਾਜ਼ੀ ਬਿਲਕੁਲ ਹੁਣ ਸੂਈ ਆ।
ਤਾਜ਼ੀ ਆ ਸੰਧੂ ਸਾਹਿਬ, ਪਿੱਠ ਪੂੜਾ ਚੋਕੀ ਮੱਝ ਬਹੁਤ ਪੱਧਰ ਹੋ ਜਾਣੀ ਆ
ਹਾਂ, ਆਹ ਵੇਖੋ ਜੀ,
ਬਿਲਕੁਲ।
ਠੀਕ ਹੈ ਜੀ। ਬਾਕੀ ਥਣ ਥੁਣ ਜਿਹੜਾ ਦੋਸਤੋ ਤੁਹਾਨੂੰ ਬੜੀ ਤਸੱਲੀ ਨਾਲ ਦਿਖਾਉਣੇ ਆ।
ਤਿਆਰੀ ਦੇ ਵਿੱਚ ਆਪਾਂ ਚਵਾਈ ਇਹਦੀ ਕੀਤੀ ਆ।
ਆਹ ਵੇਖੋ ਜੀ, ਥਣ ਥੁਣ ਵੇਖੋ, ਕੋਈ ਡਰਾਕਲ ਭਜਾਕਲ ਨਹੀਂ, ਬੜੇ ਸ਼ਰੀਫ, ਬਿਲਕੁਲ ਠੰਡੀ। ਆਹ ਦੇਖੋ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ ਥਣ ਆ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ। ਤੇ ਆਹ ਮੱਝ ਦੀ ਫੇਸ ਕੁਆਲਿਟੀ ਹੈ ਦੋਸਤੋ। ਮੁੱਲ ਆਪਾਂ ਪੁੱਛ ਲੈਂਦੇ ਹਾਂ ਕਿੱਥੋਂ ਕੁ ਤੱਕ ਜਿਹੜਾ ਲੈਣ ਦੇਣ ਹੋਊਗਾ। ਠੀਕ ਆ ਹਰਵੇਲ ਬਾਈ, ਕੀ ਇਹਦਾ ਮੁੱਲ ਕੀ ਕਰੇਗਾ?
ਸੰਧੂ ਸਾਹਿਬ ਇਹਦਾ ਮੁੱਲ ਕਰਨ ਨੂੰ ਭਾਵੇਂ 80 ਕਰੀਏ, 85 ਕਰੀਏ, 77,000 ਦਾ ਲੈ ਦੇ ਕਰ ਲਾਂਗੇ।
77,000 ਦਾ।
ਬਿਲਕੁਲ ਜੀ।
ਠੀਕ ਆ ਜੀ। ਵੈਸੇ ਉਮੀਦ ਹੈਗੀ ਵੀ ਚੰਗੀ 12 ਲੀਟਰ ਤੋਂ ਪਲੱਸ।
ਸੰਧੂ ਸਾਹਿਬ 14 ਤੋਂ 14.5 15 ਦੀ ਜਿਹੜੀ ਚੁਆਈ ਨੇ ਕਰਾਈ ਹੈ ਤੇ ਕਰਾਊਗੀ ਵੀ, ਬਹੁਤ ਘੱਟ ਵਜਨ।
ਅੱਛਾ, ਠੀਕ ਆ ਜੀ। ਲਓ ਵੀ ਦੋਸਤੋ, ਮੈਨੂੰ 12 ਲੱਗਣ ਡਿਆ ਸੀ, ਵੀਰਾਂ ਦਾ ਵੀ 14, ਕਿਉਂਕਿ ਚਲੋ ਵਪਾਰ ਦਾ ਕੰਮ ਆ, ਬੇਸ਼ੱਕ ਨਰਕ ਫਰਕ ਹਰ ਇੱਕ ਦੀ।
ਬਾਕੀ ਸੰਧੂ ਸਾਹਿਬ ਆਪਣੇ ਹੱਥਾਂ ਦੀ ਖਰੀਦ ਆ ਪਹਿਲੇ ਸੂਏ ਦੀ।
ਆਹ ਦੇਖੋ, ਲਓ ਵੀ ਦੋਸਤੋ, ਠੀਕ ਆ, ਇਹ ਮੱਝ ਆ ਦੋਸਤੋ ਤੇ ਰੇਟ ਵੀਰ ਨੇ ਦੱਸਤਾ। ਇਸ ਤੋਂ ਬਾਅਦ ਅਗਲੀ ਤੁਹਾਨੂੰ ਹੋਰ ਮੱਝ ਦਿਖਾਉਣੇ ਆ। ਆਹ ਦੇਖੋ ਜੀ,
ਸੰਧੂ ਸਾਹਿਬ, ਇਹ ਕੱਲ ਸੂਈ ਆ, ਤੀਜੇ ਸੂਏ ਸੂਈ ਆ, ਤੀਜਾ ਸੂਆ ਸੂਈ ਆ।
ਕੱਲ ਸੂਈ ਆ, ਬੱਚਾ ਤੀਜਾ ਸੂਆ ਜੀ, ਤੀਜਾ ਸੂਆ ਕੱਲ ਸੂਈ ਆ ਦੋਸਤੋ। ਬੱਚਾ ਵੀਰ ਕੀ ਪਾਤਾ ਨੇ?
ਪਿੱਛੇ ਇਹਦੇ ਵੀ ਕੱਟਾ ਆ ਗਿਆ ਜੀ।
ਆਹ ਮੇਲ ਕਾਫ,
ਆ ਦੂਜੀ ਦਾ, ਪਹਿਲੀ ਦਾ।
ਠੀਕ ਹੈ ਜੀ। ਇਹ ਜਿਹੜੀ ਪਹਿਲੀ ਹੁਣੇ ਸੂਈ ਹੈ ਉਹਦਾ ਬੱਚਾ ਇਹ। ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ, ਅੱਜ ਬਾਈ ਹਰਵੇਲ ਬਾਈ ਇਹ ਫਤਿਹ ਸਿੰਘ ਭਾਊ ਵਾਂਗੂ ਦੱਸਣ ਡਿਆ ਕੰਮ ਹੈ।
ਬਿਲਕੁਲ ਬਿਲਕੁਲ ਜੀ।
ਫਤਿਹ ਸਿੰਘ ਭਾਊ ਕਹਿੰਦਾ ਵੀ ਇੰਨੇ ਦੀ ਆਈ ਆ ਤੇ ਇੰਨੇ ਰੁਪਈਏ ਲੈਣੇ ਆ। ਲੈ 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 ਮੋੜ ਕੇ।
ਸੰਧੂ ਸਾਹਿਬ, ਅੱਜ ਤਾਂ ਲੈ ਦੇ ਵਾਲੀ ਜੀ ਗੱਲ ਕਰੀ ਜਾਂਦੇ ਆਪਾਂ, ਬਿਲਕੁਲ ਕੋਈ ਜ਼ਿਆਦਾ ਨਹੀਂ,
ਅੱਛਾ ਜੀ, ਹਾਂ, ਫਤਿਹ ਸਿੰਘ ਭਾਊ ਕਹਿੰਦਾ 65 ਦੀ ਆਈ ਆ ਵੀ 70 ਲੈਣਾ, 5000 ਕਹਿ ਕੇ ਲੈਣਾ।
5000 ਕਹਿ ਕੇ ਲੈਣਾ,
ਆਹ ਗੱਲ ਬਣ ਗਈ ਹੈ। ਆਹ ਦੇਖੋ ਭਰਾਵੋ, ਇਹ ਕੱਲ ਦੀ ਸੂਈ ਹੈ ਦੋਸਤੋ। ਮਗਰ ਜਿਹੜਾ ਮੇਲ ਕਾਫ ਕੱਟਾ ਨੇ ਤਾਂ ਮਗਰ ਮੇਲ ਕਾਫ ਆਪਾਂ ਦਿਖਾਤਾ।
ਇਹਦੇ ਮਗਰ ਕੱਟਾ। ਸੰਧੂ ਸਾਹਿਬ, ਜੇ ਤੁਸੀਂ ਗੱਲ ਫਤਿਹ ਭਾਊ ਦੀ ਕਰ ਹੀ ਲਈ ਹੈ ਨਾ, ਸੰਧੂ ਸਾਹਿਬ, ਇਹ ਮੈਂ 500 ਘੱਟ 70 ਦੀ ਲਈ ਆ, 300 ਰੁਪਈਆ ਕਿਰਾਇਆ ਪਿਆ, ਤਾਂ ਮੰਗ ਕੇ ਨਫਾ ਲਵਾਂਗੇ ਆਪਾਂ ਇਹਦਾ।
ਹਾਂ ਹਾਂਜੀ, 300 ਰੁਪਈਆ ਕਿਰਾਇਆ ਪੈ ਗਿਆ। ਹਾਂ ਲਓ ਜੀ, ਮੈਂ
ਬਿਲਕੁਲ, ਇਹ ਜਿੱਥੋਂ ਵੀ ਆਈ ਆ, ਭਾਵੇਂ ਵੀਡੀਓ 'ਚ ਬੰਦਾ ਸੁਣਦਾ ਵੀ ਹੋਊਗਾ ਜਿਹੜੇ ਪਰਿਵਾਰ ਤੋਂ ਆਪਾਂ ਖਰੀਦੀ ਆ।
ਵੀਰ ਕਹਿੰਦਾ ਵੀ ਜਿਹੜਾ ਜਿੱਥੋਂ ਖਰੀਦੀ ਆ, ਬੇਸ਼ੱਕ ਜਿੱਥੋਂ ਦੀ ਖਰੀਦ ਆਪਣੀ, ਉਹ ਸੁਣਦਾ ਵੀ ਹੋਊਗਾ, ਵੀਡੀਓ ਦੇਖਦਾ ਵੀ ਆ, ਵੀ ਦੱਸ ਕੇ ਦਵਾਂਗੇ ਦੋਸਤੋ, ਨਫਾ ਵੀ ਬਿਲਕੁਲ ਲੈਣਾ ਦੱਸ ਕੇ ਵੀ ਇੰਨੇ ਦੀ ਖਰੀਦ ਆ, ਇੰਨਾ ਰੁਪਈਆ ਲਵਾਂਗੇ।
ਸੰਧੂ ਸਾਹਿਬ, ਮਿਹਨਤ ਕਰਦੇ ਆ।
ਆਹ ਚੱਕੋ ਜੀ, ਠੀਕ ਹੈ ਜੀ। ਸੋ ਥੋੜਾ ਜਿਹਾ ਹਨੇਰੇ ਦੀ ਪ੍ਰੋਬਲਮ ਮੇਰਾ ਵੀਰ ਸਮਝ ਲਿਓ, ਬਾਕੀ ਸਾਰਾ ਕੁਝ ਸੂਤ ਆ। ਤੇ ਆਹ ਮੱਝ ਆ ਮੇਰਾ ਵੀਰ, ਮਗਰ ਜਿਹੜਾ ਕੱਟਾ ਤੁਹਾਨੂੰ ਆਪਾਂ ਦਿਖਾਤਾ।
ਬਾਕੀ ਸੰਧੂ ਸਾਹਿਬ, ਚਵਾਈ ਚੰਗਾ ਕਰਾ ਦੂਗੀ ਵੀ ਮਤਲਬ।
ਅੱਛਾ ਹਰਵੇਲ ਬਾਈ, ਇੱਕ ਦੋ ਡੰਗ ਦੀ ਕੋਈ ਚਵਾਈ ਹੋ ਗਈ ਆ ਤੇ ਕੀ ਕਿੱਦਾਂ ਦੀ ਨਿਕਲੀ ਆ?
ਬਿਲਕੁਲ ਸੰਧੂ ਸਾਹਿਬ, ਕੱਲ ਸ਼ਾਮ ਦੀ ਹੋਈ, ਸਵੇਰ ਦੀ ਹੋਈ ਆ, ਕਰੀਬ ਮੈਨੂੰ ਲੱਗਦਾ ਕਿ 12-13 ਆਰਾਮ ਨਾਲ ਚਵਾਊਗੀ ਬੋਲੇ ਦੇ ਅਕੋਰਡਿੰਗ।
12 13।
ਬਿਲਕੁਲ
ਤੇ ਬੌਲਾ ਕਿਵੇਂ ਥਣਾ ਥੁਣਾ ਦੀ ਸਾਫ਼ ਨਿਕਲੀ ਬਿਲਕੁਲ?
ਬਹੁਤ ਸਾਫ਼ ਨਿਕਲੀ ਸੰਧੂ ਸਾਹਿਬ, ਚੰਗੀ ਆ।
ਆਹ ਦੇਖੋ ਜੀ।
ਅਜੇ ਭਰੂਗੀ ਸੰਧੂ ਸਾਹਿਬ ਨਖਾਰ ਅਸਲ ਦੇ ਵਿੱਚ ਜਾ ਕੇ, ਜਦੋਂ 15 ਤੋਂ 20 ਦਿਨ ਚ ਜਾ ਕੇ ਪਸ਼ੂ ਦੁੱਧ ਤੇ ਆਉਂਦਾ ਤਾਂ ਲੇਵਲ ਬਣਦਾ, ਦੁੱਧ ਦਾ ਭਾਰ ਪੈਂਦਾ, ਫਿਰ ਜਾ ਕੇ ਦੁਬਾਰਾ ਚੱਡਾ ਨਿਖਰਦਾ।
ਠੀਕ ਆ। ਤੇ ਮੁੱਲ ਵੀਰੇ ਕੀ ਕਰਦੇ ਇਹਦਾ?
ਆ ਸੰਧੂ ਸਾਹਿਬ, ਮੁੱਲ ਇਹਦਾ 74,500, ਉਹ ਚੋਂ ਵੀ ਆਪਾਂ ਮਾਨਤਾਨ ਕਰਾਂਗੇ।
ਅੱਛਾ ਠੀਕ ਆ ਜੀ। ਸਾਡੇ
ਆਪਣੀ 500 ਘੱਟ 70 ਦੀ ਖਰੀਦ ਆ, 300 ਰੁਪਈਆ ਕਿਰਾਇਆ ਪਿਆ, ਕਰੀਬ 200 ਰੁਪਈਆ ਘੱਟ 70 ਤੋਂ ਆਪਣੀ ਖਰੀਦ ਆ।
ਹਾਂ ਲਓ ਜੀ, ਇਹ ਗੱਲਾਂ ਦੋਸਤੋ ਬਹੁਤੇ ਵੀਰ ਨਹੀਂ ਦੱਸਦੇ ਕਿਉਂਕਿ ਨਫਾ ਜਿਹੜਾ ਹੁੰਦਾ ਉਹ ਬਿਨ ਦੱਸੇ ਹੁੰਦਾ, ਠੀਕ ਆ। ਫਿਲਹਾਲ ਫਿਰ ਵੀ ਚਲੋ ਜ਼ਹਿਰ ਵੀਰ ਕਰਦਾ ਪਿਆ ਵੀ ਇੰਨੇ ਦੀ ਚੀਜ਼ ਆਈ ਆ ਤੇ ਇੰਨੇ ਦੀ ਦਵਾਂਗੇ, ਠੀਕ ਆ। ਆਈ ਗਈ ਜਿਹੜੀ ਤੁਹਾਨੂੰ ਦੱਸੀ ਜਾਂਦਾ। ਇਸ ਤੋਂ ਬਾਅਦ ਅਗਲੀ ਜਿਹੜੀ ਦੋਸਤੋ ਅਗਲੀ ਮੱਝ ਆਪਾਂ ਦਿਖਾਉਂਦੇ ਆ ਤੁਹਾਨੂੰ।
ਸੰਧੂ ਸਾਹਿਬ, ਝੋਟੀ ਬਿਲਕੁਲ ਇਹ ਰਿਕਾਰਡ ਵਾਲੀ ਆ, ਚੰਗੇ ਦੁੱਧ ਦੀ ਮਾਲਕ ਰਹੀ ਪਿੱਛੇ ਵੀ, ਤਾਂ ਸੂਗੀ ਹਜੇ ਥੋੜਾ ਸਮਾਂ ਜ਼ਰੂਰ ਬਾਕੀ ਪਿਆ,
ਹਾਂ ਅੱਛਾ ਜੀ, ਇਹ ਗੱਬਣ ਦੋਸਤੋ ਤੁਹਾਨੂੰ ਦਿਖਾਉਣ ਡਿਆ, ਦੂਜਾ ਸੂਆ ਸੂਗੀ। ਦੂਜਾ ਸੂਆ ਸੂਣ ਦੇ ਵਿੱਚ ਦਿਨ ਲੈ ਜੂ ਹਫਤਾ ਜੇ।
ਹਫਤਾ ਲੈ ਜੂ, ਪਰ ਬੰਦੀ ਬਹੁਤ ਜ਼ਿਆਦਾ।
ਲਓ ਵੀ ਹਫਤਾ ਸਮਾਂ ਦੋਸਤੋ ਪੂਰਾ ਲੈ ਜੂਗੀ, ਦੂਜਾ ਸੂਆ ਸੂਣਾ ਤੇ ਪਹਿਲੇ ਸੂਏ ਵੀਰਾਂ ਦਾ ਵੀ ਚੰਗਾ ਰਿਕਾਰਡ ਆ। ਆਹ ਵੇਖੋ ਥਣ ਦੇ ਬਾ।
ਅਜੇ ਭਰੂਗੀ ਬਹੁਤ ਜ਼ਿਆਦਾ।
ਆਹ ਦੇਖੋ ਜੀ।
ਬਾਕੀ ਸੰਧੂ ਸਾਹਿਬ, ਝੋਟੀ ਦੀ ਜਿਹੜੀ ਆ ਵੇਨ ਦਿਖਾਓ ਤੁਸੀਂ, ਬਿਲਕੁਲ ਕੱਲੀ ਕੱਲੀ ਚੀਜ਼ ਆ ਜਿਹੜੀ ਇਹ ਦਿਸਦੀ ਆ, ਦੇਖੋ।
ਲਓ ਵੀ ਦੋਸਤੋ, ਬੇਸ਼ੱਕ ਅੱਧੀ ਰਾਤ ਹੋ ਗਈ ਆ, ਵੇਨ ਵੀ
ਹਾਂ, ਬਿਲਕੁਲ ਬਰੀਡ ਵਾਈਜ਼ ਆ।
ਲੈ ਵੀ।
ਤੇ ਬਾਕੀ ਸੰਧੂ ਸਾਹਿਬ, ਜੇ ਆਪਾਂ ਆਈ ਗਈ ਦੀ ਇਹਦੀ ਗੱਲ ਕਰ ਲਈਏ।
ਹਾਂ।
ਸੰਧੂ ਸਾਹਿਬ, 75.5 ਦੀ ਆਪਾਂ ਲਈ ਆ।
75.5 ਦੀ ਲਈ ਆ।
ਬਿਲਕੁਲ।
ਖਰੀਦ ਆ।
ਖਰੀਦ ਆ।
ਆ।
ਸੰਧੂ ਸਾਹਿਬ, ਇਹਦਾ 80,000 ਮੁੱਲ ਆ।
ਹਾਂ।
ਉਹਦੇ ਤੇ ਆਪਾਂ ਨੂੰ ਜਿਹੜਾ ਕਿਰਾਇਆ ਵੀ ਪਿਆ ਵਾ ਇਹਦੇ ਤੇ।
ਹਾਂਜੀ।
ਤਾਂ ਕਰੀਬ ਆਪਾਂ ਨੂੰ 76 ਚ ਘਰੇ ਆ ਗਈ ਆ।
ਹਾਂਜੀ।
80,000 ਮੁੱਲ ਆ, ਉਹ ਚੋਂ ਵੀ ਮਾਣ ਤਾਣ ਕਰਾਂਗੇ।
ਲਓ ਵੀ ਦੋਸਤੋ, ਝੋਟੀ ਵੇਖੋ, ਬਿਲਕੁਲ ਕੁੰਡੀ ਕੁੰਡੀ ਚੂਰ ਝੋਟੀ ਆ। ਥਣ ਥੁਣ ਵੇਖੋ ਜੀ, ਆਹ ਵੇਖੋ ਲਾਏ ਪਈ ਆ ਦੋਸਤੋ, ਬਣੀ ਜਾਂਦੀ ਆ ਵੀ ਦਿਨ ਦਿਨ ਜਿਵੇਂ ਆਂਦੇ ਨਾ ਵੀ ਨੇੜੇ ਆਈ ਜਾਂਦਾ, ਸੋ ਉਸੇ ਹਿਸਾਬ ਨਾਲ ਤਿਆਰੀ ਕਰੀ ਜਾਂਦੀ ਪਈ ਆ ਵੇਖੋ।
ਬਾਕੀ ਟਿੱਪਰ ਬਹੁਤ ਵਧੀਆ।
ਲਓ ਵੀ ਦੋਸਤੋ, ਬੇਸ਼ੱਕ ਹਨੇਰਾ ਵੱਧ ਆ, ਸਾਰੇ ਵੀਰ ਜ਼ਰੂਰ ਆ ਦੇਖ ਸਕਦੇ ਹੋ ਕਾਫੀ।
ਸੰਧੂ ਸਾਹਿਬ, ਵਪਾਰ ਲਾਈਨ ਦੇ ਵਿੱਚ ਜੇ ਆਪਾਂ ਹਿਸਾਬ ਨਾਲ ਚੱਲਦੇ ਰਹੀਏ ਨਾ, 2, 4, 5 ਹਜ਼ਾਰ ਤੱਕ, ਜੇ ਜ਼ਿਆਦਾ ਸਸਤਾ ਮਿਲ ਗਿਆ 6000 ਤੱਕ, ਨਹੀਂ ਤਾਂ 2500, 2000 ਦਿਹਾੜੀ ਨਿਕਲਦੀ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਹਾਂਜੀ। ਆ। ਬਿਲਕੁਲ।
ਤਾਂ ਬਾਕੀ ਚਲੋ, ਬਾਕੀ ਸਮਝ ਆ। ਤਾਂ ਕਦੀ ਵੀ ਵਪਾਰੀ ਦੇ ਇਹੀ ਕਹਿ ਦਿੰਦੇ ਆ, ਨਹੀਂ ਯਾਰ ਵਪਾਰੀ ਝੂਠ ਬੋਲਦੇ, ਪਰ ਇਹਦੇ ਪਿਛਲੇ ਜਿਹੜੇ ਮਾਲਕ ਆ ਜਾਂ ਸ਼ੋਸ਼ ਸਾਰਾ ਦੁਨੀਆ ਸੁਣ ਰਹੀ ਆ ਆਪਾਂ ਨੂੰ ਕਿ ਆਪਾਂ ਕਿੰਨੇ ਦੀਆਂ ਖਰੀਦੀਆਂ, ਜੋ ਵੀ ਹੈਗਾ।
ਬਿਲਕੁਲ ਜੀ। ਹਾਂਜੀ। ਹਾਂ। ਹਾਂ। ਬਿਲਕੁਲ।
ਤੇ
ਤੇ ਹਰਵੇਲ ਵੀਰੇ, ਚਲੋ ਅੱਜ ਪਸ਼ੂ ਜਿੰਨਾ ਹੱਕ ਰੱਖਦੇ ਸੀ ਉਹਦੇ ਅਕੋਰਡਿੰਗ ਰੇਟ ਆ।
ਹਾਂਜੀ ਹਾਂਜੀ
ਰੇਟ ਚਲੋ ਪਸ਼ੂ ਦੇ ਹਿਸਾਬ ਨਾਲ ਹੁੰਦਾ, ਪਹਿਲਾਂ ਵੀ ਰੇਟ ਪਸ਼ੂ ਦੇ ਹਿਸਾਬ ਨਾਲ ਹੀ ਕਰਦੇ ਆ, ਪਸ਼ੂ ਜਿਹੋ ਜਿਹਾ ਆਉਂਦਾ ਆਪਣੇ ਕੋਲ।
ਕਰਦੇ ਆ ਬਿਲਕੁਲ। ਸੰਧੂ ਸਾਹਿਬ, ਜੇ ਆਪਾਂ ਹੁਣ ਇਹਦਾ ਕੀਤਾ ਸੀਗਾ ਮੇਰੇ ਹਿਸਾਬ ਨਾਲ 63.5, ਤਾਂ ਸੰਧੂ ਸਾਹਿਬ 61,000 ਦੀ ਆਪਣੀ ਖਰੀਦ ਆ।
ਤੇ ਹਾਂ। ਆਹ।
ਆ 3 ਨੰਬਰ ਵਾਲੀ 61,000 ਦੀ ਆਪਣੀ ਖਰੀਦ ਆ, ਮੇਰੇ ਲਾਗਲੇ ਪਿੰਡ ਤੋਂ।
ਲਓ ਵੀ ਦੋਸਤੋ, ਅੱਜ ਹਰਵੇਲ ਬਾਈ ਸਿੱਧਾ ਖੁੱਲ ਕੇ ਦੱਸੀ ਜਾਂਦਾ ਹੈ।
ਬਾਈ ਇਦਾਂ ਹੀ ਆ ਫਿਰ, ਹੋਰ ਕੀ ਹਨਾ, ਇੰਨਾ ਕੁ ਮਾਰਜਨ ਬਹੁਤ ਆ।
ਹੈਂ ਲੈ ਕੋਈ 2-2 3-3 ਹਜ਼ਾਰ ਭਾਊ ਫਤਿਹ ਤੇ ਕਹਿੰਦਾ ਵੀ ਇੰਨੇ ਦੀ ਆਈ ਆ, ਇੰਨਾ ਕਿਰਾਇਆ ਪੈ ਗਿਆ ਹੈ।
ਤਾਂ ਕਹਿੰਦੇ ਕਹਿੰਦੇ ਬਿਲਕੁਲ, ਕਹਿੰਦੇ ਉਹ ਅੰਗਰੇਜ਼ ਕਹਿੰਦੇ ਨਾ, ਨੋ ਪ੍ਰੋਫਿਟ ਬਿਗ ਸੇਲ, ਕਹਿੰਦੇ ਪ੍ਰੋਫਿਟ ਘੱਟ ਤੇ ਸੇਲ ਜ਼ਿਆਦਾ, ਹਨਾ, ਤੇ ਉਹਦੇ ਵਿੱਚ ਹੀ ਉਹ ਕਵਰ ਹੋ ਜਾਂਦਾ।
ਆ ਜ਼ਿਆਦਾ ਜ਼ਿਆਦਾ।
ਜੇ ਸੇਲ ਜ਼ਿਆਦਾ ਆਊਗੀ ਤਾਂ ਪ੍ਰੋਫਿਟ ਵੱਧ ਆਊਗਾ।
ਅੱਛਾ ਹਰਵੇਲ ਵੀਰੇ, ਇੱਕ ਗੱਲ ਜ਼ਰੂਰੀ ਆ, ਆ ਜਾਓ।
ਹਾਂਜੀ
ਤੇ ਨਾਲ ਦੀ ਨਾਲ ਇੱਕ ਮੇਨ ਜਿਹੜੀ ਅਹਿਮ ਪਾਰਟ ਹੈਗਾ ਵੀ ਕਰਨੀ ਤਾਂ ਚਵਾਈ ਆ।
ਬਿਲਕੁਲ।
ਦੁੱਧ ਲੈਣਾ ਪਸ਼ੂ ਬੇਸ਼ੱਕ ਜਿੱਦਾਂ ਦਾ ਮਰਜ਼ੀ ਹੋਵੇ, ਤੇ ਚਵਾਈ ਮੇਰਾ ਵੀਰ ਜਿੰਨੀਆਂ ਦਾ ਸਾਰਿਆਂ ਦਾ ਨਿਚੋੜ ਕੱਢਣਾ ਹੋਵੇ ਤਾਂ ਭੂਰ ਛੱਟਾ ਕਿਸੇ ਦਾ।
ਸੰਧੂ ਸਾਹਿਬ, ਕਿਸੇ ਵੀ ਮੱਝ ਦੇ ਵਿੱਚ ਆਪਣੇ 'ਚ ਇੱਕ ਵੀ ਪਸ਼ੂ ਦੇ ਵਿੱਚ ਭੂਰ ਛੱਟਾ ਜਾਂ ਥਣ ਵੱਧ ਘੱਟ ਆ, ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੂਗੀ ਘਰ ਤੱਕ, ਇੱਕ ਦੋ ਚਵਾਈਆਂ ਤੱਕ, ਉਸ ਤੋਂ ਬਾਅਦ ਨਹੀਂ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ, ਆ ਅੱਜ ਵੀਰ ਹਰਵੇਲ ਦੇ ਕੋਲ ਪਸ਼ੂ ਸੀਗੇ, ਬੇਸ਼ੱਕ ਥੋੜਾ ਹਨੇਰਾ ਹੋ ਗਿਆ, ਸੋ ਐਡਜਸਟਮੈਂਟ ਕਰ ਲਿਓ ਜੇ, ਜਿੱਦਾਂ ਵੀ ਇੱਕ ਵਾਰੀ ਦੋ ਵਾਰੀ ਵੇਖ ਲਿਓ, ਮਾੜਾ ਧਿਆਨ ਦੇ ਨਾਲ ਦੇਖ ਲਿਓ, ਠੀਕ ਆ ਜੀ ਵੀਡੀਓ ਨੂੰ।
ਤੇ ਕੰਟੈਕਟ ਨੰਬਰ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੈਗੀ, ਉਹ ਆਪਾਂ ਲੈ ਲੈਂਦੇ ਆ ਬਾਈ ਹਰਵੇਲ ਤੋਂ। ਹਰਵੇਲ ਬਾਈ, ਬੋਲਿਓ ਨੰਬਰ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਰਵਾਲਾ, ਚੀਮਾ, ਦੁੱਬਲੀ, ਸੈਦੋਂ, ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਜਿਹੜਾ ਵੀਰ ਕੋਈ ਪਹਿਲੀ ਵਾਰ ਵੀਡੀਓ ਦੇਖ ਰਿਹਾ, ਸੋ ਮਾਝਾ ਏਰੀਆ ਦੋਸਤੋ, ਖਾਸ ਵਿਜ਼ਿਟ ਤੁਸੀਂ ਹਰੀਕੇ ਪੱਤਣ ਤੋਂ 14 ਕਿਲੋਮੀਟਰ, 15 ਕਿਲੋਮੀਟਰ ਦੀ, 12-13 ਕਿਲੋਮੀਟਰ ਦੀ ਦੂਰੀ ਜਿਹੜੀ ਹੈਗੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।